ਬੁੱਢੀ ਬੇਬੇ ਦੇ ਭੋਗ ਤੋਂ ਬਾਅਦ ਉਸ ਦੀ ਧੀ ਨੇ ਕਹੀ ਅਜਿਹੀ ਗੱਲ ਕਿ ਉੱਥੇ ਖੜ੍ਹੇ ਉਸ ਬੇਬੇ ਦੇ ਨੂੰਹ ਪੁੱਤ ਦੇ ਹੋਸ਼ ਉੱਡ ਗਏ। ਸੱਠ ਸਾਲ ਤੋਂ ਉੱਪਰ ਵਾਲੇ ਬਜ਼ੁਰਗ ਬੜੇ ਧਿਆਨ ਨਾਲ ਸੁਣੋ ਇਹ ਕਹਾਣੀ। ਕਹਾਣੀ ਨੂੰ ਪੂਰਾ ਸੁਣਨਾ। ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਗੁਰਦਿਆਲ ਕੌਰ ਦੀ ਉਮਰ ਸੱਠ ਸਾਲ ਸੀ ਤੇ ਅੱਜ ਗੁਰਦਿਆਲ ਕੌਰ ਦਾ ਅੰਤਿਮ ਸੰਸਕਾਰ ਹੋਇਆ ਸੀ। ਅੰਤਿਮ ਸੰਸਕਾਰ ਤੇ ਬੈਠੀਆਂ ਬੁੜੀਆਂ, ਉਸ ਦੀਆਂ ਨੂੰਹਾਂ ਤੇ ਪੁੱਤ, ਹੋਰ ਆਂਢ ਗੁਆਂਢ ਸਭ ਰੋ ਰਹੇ ਸੀ। ਆਪਣੀ ਸੱਸ ਗੁਰਦਿਆਲ ਕੌਰ ਦੀਆਂ ਗੱਲਾਂ ਵੀ ਕਰ ਰਹੀਆਂ ਸੀ। ਉਸ ਦੇ ਪੁੱਤ ਨੂੰਹ ਕੋਲ ਲੋਕ ਦੁੱਖ ਸੁੱਖ ਸਾਂਝਾ ਕਰ ਰਹੇ ਸੀ ਤੇ ਪੁੱਤ ਵੀ ਕਹਿ ਰਹੇ ਸੀ ਕਿ ਹਾਂ, ਅਸੀਂ ਤਾਂ ਆਪਣੀ ਬੇਬੇ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਅਸੀਂ ਆਪਣੀ ਬੇਬੇ ਨੂੰ ਥੋੜ੍ਹਾ ਜਿਹਾ ਬਿਮਾਰ ਨਹੀਂ ਹੋਣ ਦਿੰਦੇ ਸੀ, ਉਦੋਂ ਹੀ ਹਸਪਤਾਲ ਲੈ ਕੇ ਭੱਜਦੇ ਸੀ, ਪਰ ਸਾਡੀ ਬੇਬੇ ਬਚੀ ਨਹੀਂ। ਤੇ ਲੋਕੀ ਕਹਿ ਰਹੇ ਸੀ, ਕੋਈ ਨਹੀਂ ਭਾਈ, ਫਿਰ ਤੁਸੀਂ ਤਾਂ ਆਪਦੀ ਪੂਰੀ ਵਾਹ ਲਾਈ ਆ, ਜਾਨ ਬਚਣੀ ਜਾਂ ਨਾ ਬਚਣੀ ਤਾਂ ਪਰਮਾਤਮਾ ਦੇ ਹੱਥ ਵੱਸ ਹੈ। ਜਿੰਨੀ ਲਿਖੀ ਆ ਬੰਦਾ ਓਨੀ ਹੀ ਭੋਗ ਕੇ ਚਲਿਆ ਜਾਂਦਾ ਹੈ। ਅੰਤਿਮ ਸੰਸਕਾਰ ਤੋਂ ਬਾਅਦ ਅਗਲੇ ਦਿਨ ਫੁੱਲ ਚੁਗੇ ਗਏ। ਫੁੱਲਾਂ ਤੋਂ ਅੱਠ ਦਿਨਾਂ ਬਾਅਦ ਭੋਗ ਦੀ ਰਸਮ ਸੀ। ਅੱਜ ਬੇਬੇ ਗੁਰਦਿਆਲ ਕੌਰ ਦਾ ਭੋਗ ਸੀ। ਉਸ ਦੇ ਨੂੰਹਾਂ ਪੁੱਤ ਅੱਜ ਵੀ ਬਹੁਤ ਰੋ ਰਹੇ ਸੀ। ਬੇਬੇ ਗੁਰਦਿਆਲ ਕੌਰ ਦੀ ਧੀ ਇੱਕ ਖੂੰਜੇ ਲੱਗੀ ਬੈਠੀ ਸੀ ਅਤੇ ਬਹੁਤ ਜ਼ਿਆਦਾ ਰੋ ਰਹੀ ਸੀ। ਅੱਜ ਆਪਣੀ ਮਾਂ ਤੋਂ ਬਿਨਾਂ ਉਸ ਦਾ ਦਿਲ ਪੁੱਛਿਆ ਹੀ ਜਾਣ ਦਾ ਸੀ। ਮਾਂ ਦੇ ਜਾਣ ਬਾਅਦ ਧੀ ਨੂੰ ਆਪਣੇ ਪੇਕਿਆਂ ਦਾ ਘਰ ਖਾਲੀ-ਖਾਲੀ ਅਤੇ ਸੁੰਨਾ-ਸੁੰਨਾ ਲੱਗਣ ਲੱਗ ਜਾਂਦਾ ਹੈ, ਇਸ ਲਈ ਉਹ ਬਹੁਤ ਉਦਾਸ ਸੀ। ਭੋਗ ਤੋਂ ਬਾਅਦ ਸਾਰੇ ਜਣੇ ਆਪੋ ਆਪਣੇ ਘਰ ਚਲੇ ਗਏ। ਨੇੜਲੇ ਰਿਸ਼ਤੇਦਾਰ ਵੀ ਭੋਗ ਤੋਂ ਬਾਅਦ ਗੁਰਦਿਆਲ ਕੌਰ ਦੇ ਘਰ ਚਲੇ ਗਏ ਤੇ ਦੂਰ ਦੇ ਰਿਸ਼ਤੇਦਾਰ ਗੁਰਦੁਆਰਾ ਸਾਹਿਬ ਵਿੱਚੋਂ ਹੀ ਵਾਪਸ ਚਲੇ ਗਏ ਸੀ। ਪਰ ਨੇੜਲੇ ਰਿਸ਼ਤੇਦਾਰ ਕਹਿੰਦੇ ਕਿ ਜਾਂਦੀ ਵਾਰ ਇੱਕ ਵਾਰ ਘਰੇ ਵੀ ਹੋ ਕੇ ਜਾਵਾਂਗੇ, ਬੱਚਿਆਂ ਨੂੰ ਹੌਸਲਾ ਦੇ ਜਾਵਾਂਗੇ। ਗੁਰਦਿਆਲ ਕੌਰ ਦੀਆਂ ਭੈਣਾਂ, ਗੁਰਦਿਆਲ ਕੌਰ ਦੀਆਂ ਨਣਦਾਂ ਤੇ ਗੁਰਦਿਆਲ ਕੌਰ ਦੇ ਪੇਕੇ, ਇਹ ਸਾਰੇ ਘਰ ਚਲੇ ਗਏ। ਜਦੋਂ ਉਹ ਘਰੇ ਗਏ ਤਾਂ ਗੁਰਦਿਆਲ ਕੌਰ ਦੇ ਮੁੰਡਿਆਂ ਨੇ ਅਜਿਹੀ ਕੋਈ ਗੱਲ ਕਹਿ ਦਿੱਤੀ ਕਿ ਗੁਰਦਿਆਲ ਕੌਰ ਦੀ ਧੀ ਨੂੰ ਬਹੁਤ ਗੁੱਸਾ ਆਇਆ ਤੇ ਫਿਰ ਅੱਗੋਂ ਉਸਨੇ ਕੁਝ ਅਜਿਹਾ ਕਿਹਾ ਕਿ ਮੁੰਡਿਆਂ ਦੇ ਹੋਸ਼ ਹੀ ਉੱਡ ਗਏ। ਗੁਰਦਿਆਲ ਕੌਰ ਦੇ ਵੱਡੇ ਮੁੰਡੇ ਦਾ ਨਾਮ ਗੁਰਜੀਤਾ ਤੇ ਛੋਟੇ ਨਾ ਛੋਟੇ ਦਾ ਨਾਮ ਜੱਗੀ ਸੀ। ਗੁਰਜੀਤਾ ਤੇ ਜੱਗੀ ਅਤੇ ਇੱਕ ਉਹਨਾਂ ਦੀ ਛੋਟੀ ਭੈਣ ਸੀ ਜਿਹਦਾ ਨਾਮ ਰਾਣੋ ਸੀ। ਦੋਨੋਂ ਭਰਾ ਤੇ ਛੋਟੀ ਭੈਣ ਉਦੋਂ ਪੰਜ ਕੁ ਸਾਲ ਦੇ ਹੋਣਗੇ ਜਦੋਂ ਉਹਨਾਂ ਦੇ ਪਿਓ ਦੀ ਮੌਤ ਹੋ ਗਈ ਸੀ ਅਤੇ ਰਾਣੋ ਨੂੰ ਉਹਦੇ ਨਾਲ ਦੇ ਕਹਿੰਦੇ ਨਾਨਕੇ ਕਹਿੰਦੇ ਕਿ ਅਸੀਂ ਇਹਨੂੰ ਲੈ ਜਾਂਦੇ ਹਾਂ, ਪਰ ਗੁਰਦਿਆਲ ਕੌਰ ਕਹਿੰਦੀ ਕਿ ਨਹੀਂ, ਆਪਣੀ ਧੀ ਨੂੰ ਮੈਂ ਆਪਣੇ ਕੋਲ ਰੱਖਾਂਗੀ। ਗੁਰਦਿਆਲ ਕੌਰ ਨੇ ਆਪਣੀ ਸੱਸ ਸਹੁਰੇ ਦੇ ਗੋਡੇ ਲੱਗ ਕੇ ਆਪਣੇ ਜਵਾਕ ਪਾਲ ਲਏ ਸੀ।
ਆਪਣਾ ਰੰਡੇਪਾ ਕੱਟ ਲਿਆ ਸੀ। ਗੁਰਦਿਆਲ ਕੌਰ ਦਾ ਸਹੁਰਾ ਵੀ ਪਿਓਆਂ ਵਰਗਾ ਸੀ। ਉਹਨੇ ਕਦੇ ਵੀ ਗੁਰਦਿਆਲ ਕੌਰ ਦੇ ਨਾਲ ਨੂੰਹਾਂ ਵਾਲਾ ਵਿਹਾਰ ਨਹੀਂ ਸੀ ਕੀਤਾ। ਉਹਨੇ ਗੁਰਦਿਆਲ ਕੌਰ ਨੂੰ ਆਪਣੀ ਧੀ ਬਣਾ ਕੇ ਰੱਖਿਆ ਸੀ ਤੇ ਗੁਰਦਿਆਲ ਕੌਰ ਵੀ ਆਪਣੇ ਸਹੁਰੇ ਨੂੰ ਬਾਪੂ-ਬਾਪੂ ਕਹਿੰਦੀ ਨਹੀਂ ਸੀ ਥੱਕਦੀ। ਬਾਪੂ, ਜਵਾਕਾਂ ਨੂੰ ਫਲਾਨੀ ਚੀਜ਼ ਲਿਆ ਦੇ, ਬਾਪੂ, ਜਵਾਕਾਂ ਨੂੰ ਚੱਪਲਾਂ ਲਿਆ ਦੇ, ਜਵਾਕਾਂ ਨੂੰ ਲੀੜੇ ਕੱਪੜੇ ਲਿਆ ਦੇ। ਜਦੋਂ ਦੀ ਗੁਰਦਿਆਲ ਕੌਰ ਵਿਧਵਾ ਹੋਈ ਸੀ, ਗੁਰਦਿਆਲ ਕੌਰ ਨੇ ਕਦੇ ਵੀ ਘਰੋਂ ਬਾਹਰ ਕੱਲੀ ਨੇ ਪੈਰ ਨਹੀਂ ਸੀ ਪਾਇਆ। ਉਹ ਜਦੋਂ ਵੀ ਕਿਤੇ ਸ਼ਹਿਰ ਬਾਜ਼ਾਰ ਵੱਲ ਕੋਈ ਚੀਜ਼ ਲੈਣ ਜਾਂਦੀ ਤਾਂ ਆਪਣੀ ਸੱਸ ਦੇ ਨਾਲ ਜਾਂਦੀ ਸੀ ਅਤੇ ਆਪਣੇ ਸਹੁਰੇ ਨੂੰ ਪੁੱਛ ਕੇ ਜਾਂਦੀ ਸੀ, ਜਾਂ ਫਿਰ ਉਹ ਆਪਣੇ ਸਹੁਰੇ ਨੂੰ ਕਹਿ ਦਿੰਦੀ ਕਿ ਬਾਪੂ, ਬੱਚਿਆਂ ਨੂੰ ਆਹ ਚੀਜ਼ ਚਾਹੀਦੀ ਆ, ਤੂੰ ਸ਼ਹਿਰ ਜਾ ਕੇ ਲਿਆ ਦੇ। ਉਸਦੇ ਸਹੁਰੇ ਨੇ ਵੀ ਕਦੇ ਜਵਾਬ ਨਹੀਂ ਦਿੱਤਾ ਸੀ। ਸੱਸ ਸਹੁਰੇ ਨਾਲ ਮਿਲ ਕੇ ਗੁਰਦਿਆਲ ਕੌਰ ਨੇ ਆਪਣੇ ਬੱਚੇ ਪਾਲ ਲਏ ਸੀ। ਜਦੋਂ ਰਾਣੋ ਦਾ ਵਿਆਹ ਧਰਿਆ ਸੀ ਤਾਂ ਉਸਦੇ ਸਹੁਰੇ ਦੀ ਅਚਾਨਕ ਮੌਤ ਹੋ ਜਾਂਦੀ ਆ। ਫਿਰ ਰਾਣੋ ਦਾ ਵਿਆਹ ਸਾਦਾ ਜਿਹਾ ਹੁੰਦਾ ਹੈ। ਰਾਣੋ ਦੇ ਵਿਆਹ ਤੋਂ ਦੋ ਸਾਲ ਬਾਅਦ ਹੀ ਉਸਦੀ ਸੱਸ ਦੀ ਵੀ ਮੌਤ ਹੋ ਗਈ, ਜਾਣੀ ਕਿ ਰਾਣੋ ਦੀ ਦਾਦੀ ਦੀ। ਮੁੰਡੇ ਕਹਿੰਦੇ ਕਿ ਅਸੀਂ ਕੁੜੀ ਦਾ ਵਿਆਹ ਕਰਕੇ ਫਿਰ ਵਿਆਹ ਕਰਵਾਵਾਂਗੇ। ਪਹਿਲਾਂ ਰਾਣੋ ਦਾ ਵਿਆਹ ਕਰ ਦਿੱਤਾ, ਫਿਰ ਉਸ ਤੋਂ ਬਾਅਦ ਮੁੰਡਿਆਂ ਦੀ ਵਾਰੀ ਆ ਗਈ। ਦੋਨੇ ਮੁੰਡਿਆਂ ਦੇ ਵਿਆਹ ਹੋ ਗਏ। ਦੋਨੋਂ ਮੁੰਡੇ ਆਪਣੀ ਮਾਂ ਦਾ ਚੰਗਾ ਕਹਿਣਾ ਮੰਨਦੇ ਸੀ। ਵੱਡਾ ਮੁੰਡਾ ਗੁਰਜੀਤਾ ਚੰਗਾ ਪੜ੍ਹਿਆ ਲਿਖਿਆ ਸੀ, ਪਰ ਛੋਟਾ ਜੱਗੀ ਇੰਨਾ ਪੜ੍ਹਿਆ ਲਿਖਿਆ ਨਹੀਂ ਸੀ ਕਿ ਕਿਤੇ ਉਹ ਚੰਗੀ ਨੌਕਰੀ ਕਰ ਸਕਦਾ। ਗੁਰਜੀਤਾ ਤਾਂ ਨੌਕਰੀ 'ਤੇ ਲੱਗ ਗਿਆ ਸੀ ਅਤੇ ਜੱਗੀ ਵਾਹੀ ਕਰਨ ਲੱਗ ਗਿਆ ਸੀ। ਪਹਿਲਾਂ ਗੁਰਜੀਤੇ ਦਾ ਵਿਆਹ ਇੱਕ ਨਰਸ ਦੇ ਨਾਲ ਹੋ ਗਿਆ ਅਤੇ ਫਿਰ ਜੱਗੀ ਦਾ ਵਿਆਹ ਇੱਕ ਘਰੇਲੂ ਕੰਮਕਾਜ ਵਾਲੀ ਕੁੜੀ ਦੇ ਨਾਲ ਹੋ ਗਿਆ। ਦੋਨੋਂ ਮੁੰਡੇ ਵਿਆਹੇ ਗਏ ਸਨ। ਹੁਣ ਵੱਡੇ ਗੁਰਜੀਤੇ ਨੇ ਆਪਣਾ ਵੱਖਰਾ ਮਕਾਨ ਬਣਾ ਲਿਆ ਸੀ ਤੇ ਇੱਕ ਦਿਨ ਆਪਣੀ ਮਾਂ ਨੂੰ ਕਹਿਣ ਲੱਗਿਆ, "ਮਾਂ, ਜੇ ਤੂੰ ਬੁਰਾ ਨਾ ਮੰਨੇ ਤਾਂ ਅਸੀਂ ਉਸ ਮਕਾਨ ਦੇ ਵਿੱਚ ਰਹਿਣ ਲਈ ਚਲੇ ਜਾਈਏ, ਕਿਉਂਕਿ ਅਸੀਂ ਦੋਨਾਂ ਨੇ ਡਿਊਟੀ ਜਾਣਾ ਹੁੰਦਾ ਹੈ, ਸਾਨੂੰ ਪਿੰਡੋਂ ਡਿਊਟੀ ਜਾਣਾ ਔਖਾ ਹੈ।" ਉਸਦੀ ਮਾਂ ਨੇ ਕਿਹਾ ਕਿ ਜਿਵੇਂ ਤੁਹਾਨੂੰ ਠੀਕ ਲੱਗੇ ਪੁੱਤ। ਹੁਣ ਗੁਰਜੀਤਾ ਸ਼ਹਿਰ ਚਲਾ ਗਿਆ ਅਤੇ ਸ਼ਹਿਰ ਹੀ ਉਸਨੇ ਮਕਾਨ ਬਣਾਇਆ ਸੀ। ਉਸਦੀ ਮਾਂ ਗੁਰਦਿਆਲ ਕੌਰ ਨੇ ਇੱਕ ਵਾਰ ਵੀ ਮੱਥੇ ਵੱਟ ਨਾ ਪਾਇਆ। ਉਹ ਕਹਿਣ ਲੱਗੀ, ਕੋਈ ਨਾ ਪੁੱਤ, ਤੁਹਾਡੀ ਖੁਸ਼ੀ ਦੇ ਵਿੱਚ ਹੀ ਮੇਰੀ ਖੁਸ਼ੀ ਆ। ਉਹ ਪਿੰਡ ਛੋਟੇ ਮੁੰਡੇ ਜੱਗੀ ਕੋਲ ਰਹਿੰਦੀ ਰਹੀ। ਜੱਗੀ ਦੀ ਘਰਵਾਲੀ ਦੇ ਨਾਲ ਕੰਮ ਵੀ ਕਰਾਉਂਦੀ ਸੀ। ਜੇ ਕਿਤੇ ਦੁੱਖ-ਸੁੱਖ ਵਿੱਚ ਜਾਣਾ ਹੁੰਦਾ ਤਾਂ ਵੀ ਉਹਦੇ ਨਾਲ ਜਾਂਦੀ ਸੀ। ਜੱਗੀ ਦੇ ਘਰਵਾਲੀ ਚਾਰ-ਚਾਰ ਦਿਨ ਪੇਕੇ ਲਾ ਆਉਂਦੀ ਸੀ ਤਾਂ ਵੀ ਘਰ ਦਾ ਸਾਰਾ ਕੰਮ ਗੁਰਦਿਆਲ ਕੌਰ ਹੀ ਕਰਦੀ ਸੀ। ਜੱਗੀ ਨੇ ਮੱਝਾਂ ਲੈ ਲਈਆਂ ਸੀ ਅਤੇ ਉਹ ਦੁੱਧ ਵੇਚਣ ਦਾ ਕੰਮ ਕਰਦਾ ਸੀ। ਜੱਗੀ ਕੋਲ ਦਸ ਬਾਰਾਂ ਮੱਝਾਂ ਸੀ। ਗੁਰਦਿਆਲ ਕੌਰ ਸਾਰਾ ਦਿਨ ਨਾਲ ਮੱਝਾਂ ਦੇ ਕੰਮ ਕਰਾਉਂਦੀ। ਜਦੋਂ ਵੀ ਕਿਤੇ ਜੱਗੀ ਦੇ ਘਰਵਾਲੀ ਜਾਂਦੀ ਤਾਂ ਮਗਰੋਂ ਗੁਰਦਿਆਲ ਕੌਰ ਹੀ ਸਾਰੇ ਪਸ਼ੂ ਡੰਗਰ ਨੂੰ ਸਾਂਭਦੀ ਸੀ।
ਜੱਗੀ ਦਾ ਵੀ ਚੰਗਾ ਕੰਮ ਚੱਲ ਪਿਆ ਸੀ। ਸਾਰਾ ਦਿਨ ਗੁਰਦਿਆਲ ਕੌਰ ਪਸ਼ੂਆਂ ਦੇ ਵਿੱਚ ਫਿਰਦੀ ਰਹਿੰਦੀ। ਕਦੇ ਉਹਨਾਂ ਦੇ ਥੱਲੇ ਬੌਕਰ ਮਾਰ ਦਿੱਤੀ ਤੇ ਕਦੇ ਉਹਨਾਂ ਨੂੰ ਨਵ੍ਹਾ ਦਿੱਤਾ, ਕਦੇ ਦਾਣਾ ਰਲਾ ਦਿੱਤਾ ਅਤੇ ਕਦੇ ਸਿੰਗਾਂ ਨੂੰ ਤੇਲ ਲਾ ਦਿੱਤਾ। ਉਹ ਸਾਰਾ ਦਿਨ ਹੀ ਪਸ਼ੂਆਂ ਦੀ ਸੇਵਾ ਕਰਦੀ ਰਹਿੰਦੀ ਸੀ। ਪਸ਼ੂ ਵੀ ਜੱਗੀ ਦੇ ਦੂਰੋਂ ਖੜ੍ਹੇ ਲਿਸ਼ਕਦੇ ਸੀ। ਜੱਗੀ ਵੀ ਪਸ਼ੂਆਂ ਦੀ ਸਾਂਭ-ਸੰਭਾਈ ਚੰਗੀ ਕਰਦਾ ਸੀ, ਪਰ ਨਾਲ ਉਹਦੀ ਮਾਂ ਵੀ ਸਾਰੇ ਕੰਮ ਕਰਾਉਂਦੀ ਸੀ। ਗੁਰਦਿਆਲ ਕੌਰ ਨੂੰ ਇਹ ਸੀ ਕਿ ਕਿਤੇ ਇਹ ਨਾ ਹੋਵੇ ਕਿ ਮੇਰਾ ਪੁੱਤ ਇਹ ਸੋਚੇ ਕਿ ਵੱਡਾ ਤਾਂ ਨੌਕਰੀ ਲੱਗ ਗਿਆ ਤੇ ਮੈਂ ਵਾਹੀ ਜੋਗਾ ਹੀ ਰਹਿ ਗਿਆ, ਕਿਉਂਕਿ ਦੁੱਧ ਦੇ ਵਿੱਚੋਂ ਉਸਨੂੰ ਚੰਗੇ ਪੈਸੇ ਬਣਦੇ ਸੀ, ਇਸ ਲਈ ਉਹ ਉਹਦਾ ਕੰਮ ਦੇ ਵਿੱਚ ਹੱਥ ਵਟਾ ਦਿੰਦੀ ਸੀ। ਜਿੰਨਾ ਨੌਕਰੀ ਵਾਲੇ ਪੈਸੇ ਬਣਾਉਂਦੇ ਆ, ਓਨੇ ਹੀ ਉਹ ਦੁੱਧ ਵਿੱਚੋਂ ਬਣਾ ਲੈਂਦਾ ਸੀ। ਜੱਗੀ ਦਾ ਚੰਗਾ ਕਾਰੋਬਾਰ ਚੱਲ ਪਿਆ ਸੀ। ਇੱਕ ਦਿਨ ਗੁਰਦਿਆਲ ਕੌਰ ਕਹਿਣ ਲੱਗੀ ਕਿ ਮੈਂ ਸ਼ਹਿਰ ਵਾਲੇ ਪੁੱਤਰ ਕੋਲ ਨਾ ਚਲੀ ਜਾਵਾਂ ਕੁਛ ਦਿਨ। ਗੁਰਦਿਆਲ ਕੌਰ ਸ਼ਹਿਰ ਚਲੀ ਗਈ। ਦੋ ਦਿਨ ਰਹਿਣ ਮਗਰੋਂ ਹੀ ਗੁਰਦਿਆਲ ਕੌਰ ਦੀ ਸ਼ਹਿਰ ਵਾਲੀ ਨੂੰਹ ਉਸ ਨੂੰ ਵੇਖ ਕੇ ਨੱਕ ਬੁੱਲ੍ਹ ਕੱਢਣ ਲੱਗ ਪਈ ਸੀ। ਉਹਨੇ ਮੂੰਹੋਂ ਬੋਲ ਕੇ ਤਾਂ ਕੁਝ ਨਹੀਂ ਕਿਹਾ, ਪਰ ਜੱਗੀ ਦੇ ਰਾਹੀਂ ਉਸਨੇ ਗੁਰਦਿਆਲ ਕੌਰ ਤੱਕ ਗੱਲ ਪਹੁੰਚਾ ਦਿੱਤੀ ਕਿ ਬੇਬੇ, ਤੈਨੂੰ ਸ਼ਹਿਰ ਦੇ ਵਿੱਚ ਔਖਾ ਹੋਜੂਗਾ, ਮੈਂ ਕਹਿਣਾ ਤੂੰ ਪਿੰਡ ਹੀ ਚਲੀ ਜਾਂਦੀ। ਪੁੱਤ, ਮੈਂ ਤਾਂ ਆਈ ਸੀ ਕੱਪੜੇ ਲੈ ਕੇ ਕਿ ਚਾਰ ਦਿਨ ਤੁਹਾਡੇ ਕੋਲ ਰਹਾਂਗੀ। ਉਹ ਨਹੀਂ ਬੇਬੇ, ਇੱਥੇ ਤਾਂ ਪੱਥਰ ਲੱਗਿਆ ਹੋਇਆ, ਤੂੰ ਹੋਰ ਤਿਲਕ ਗਈ ਤਾਂ ਜੱਬ ਖੜ੍ਹਾ ਹੋਜੂਗਾ, ਤੂੰ ਪਿੰਡ ਹੀ ਚਲੀ ਜਾ। ਗੁਰਦਿਆਲ ਕੌਰ ਪਿੰਡ ਚਲੀ ਗਈ। ਜਦੋਂ ਉਹ ਪਿੰਡ ਗਈ ਤਾਂ ਮਗਰੋਂ ਗੁਰਦਿਆਲ ਕੌਰ ਦੇ ਉਹਨਾਂ ਦੇ ਪਸ਼ੂਆਂ ਦੀ ਸਾਫ਼-ਸਫਾਈ ਵਾਸਤੇ ਬੰਦਾ ਰੱਖ ਲਿਆ ਸੀ। ਹੁਣ ਬੰਦਾ ਹੀ ਸਾਰਾ ਦਿਨ ਪਸ਼ੂਆਂ ਦੇ ਵਿੱਚ ਕੰਮ ਕਰਦਾ ਰਹਿੰਦਾ ਸੀ। ਗੁਰਦਿਆਲ ਕੌਰ ਕਹਿੰਦੀ, ਪੁੱਤ, ਮੈਂ ਆ ਤਾਂ ਜਾਣਾ ਸੀ, ਫਿਰ ਤੁਸੀਂ ਬੰਦਾ ਕਿਉਂ ਰੱਖਿਆ? ਤਾਂ ਜੱਗੀ ਕਹਿੰਦਾ, ਕੋਈ ਨਹੀਂ ਬੇਬੇ, ਮੈਂ ਕਿਹਾ ਤੂੰ ਔਖੀ ਹੁੰਦੀ ਫਿਰਦੀ ਰਹਿਣੀ ਆ, ਕੋਈ ਨਾ ਮੈਂ ਬੰਦਾ ਰੱਖ ਲੈਂਦਾ ਹਾਂ, ਨਾਲੇ ਹੁਣ ਮੇਰੇ ਪਸ਼ੂ ਸੰਭਾ ਦਿਆ ਕਰੂਗਾ ਤੇ ਖੇਤ ਵੀ ਕੰਮ ਕਰਾ ਦਿਆ ਕਰੇਗਾ। ਹੁਣ ਜੱਗੀ ਦੇ ਘਰ ਵਾਲੀ ਨੂੰ ਇਹ ਹੋ ਗਿਆ ਸੀ ਕਿ ਅਸੀਂ ਕੰਮ ਵਾਸਤੇ ਤਾਂ ਬੰਦਾ ਰੱਖ ਲਿਆ, ਹੁਣ ਅਸੀਂ ਬੇਬੇ ਤੋਂ ਕੀ ਕਰਾਉਣਾ। ਅੱਗੇ ਤਾਂ ਉਹਨੂੰ ਇਹ ਹੁੰਦਾ ਸੀ ਕਿ ਚੱਲ ਤੁਰੀ ਫਿਰਦੀ ਪਸ਼ੂਆਂ ਦੀ ਸਾਂਭ ਸੰਭਾਈ ਕਰਦੀ ਆ, ਘਰ ਦੇ ਕੰਮ ਕਰਾਉਂਦੀ ਆ। ਹੁਣ ਜੱਗੀ ਦੇ ਘਰ ਵਾਲੀ ਵੀ ਬੇਬੇ ਨੂੰ ਨੱਕ ਬੁੱਲ੍ਹ ਕੱਢਣ ਲੱਗ ਪਈ ਸੀ। ਉਹ ਗੱਲੀਂ-ਗੱਲੀਂ ਗੁਰਦਿਆਲ ਕੌਰ ਨੂੰ ਕਹਿ ਵੀ ਦਿੰਦੀ, ਬੇਬੇ, ਕਦੇ ਸ਼ਹਿਰ ਵੀ ਮਹੀਨਾ ਲਾ ਆਇਆ ਕਰ, ਕਿ ਅਸੀਂ ਹੀ ਤੇਰਾ ਠੇਕਾ ਲੈ ਰੱਖਿਆ। ਹੁਣ ਬੇਬੇ ਕੀ ਕਹਿੰਦੀ ਕਿ ਸ਼ਹਿਰ ਵਾਲੀ ਨੂੰਹ ਤਾਂ ਉਹਨੂੰ ਵੇਖ ਕੇ ਵੀ ਨਹੀਂ ਜਰਦੀ ਸੀ ਤੇ ਹੁਣ ਜੱਗੀ ਦੇ ਘਰ ਵਾਲੀ ਵੀ ਉਹਨੂੰ ਵੇਖ ਕੇ ਜਰਦੀ ਨਹੀਂ ਸੀ। ਕਈ ਵਾਰ ਜੱਗੀ ਦੇ ਬੈਠੇ ਤੇ ਮੂੰਹ 'ਤੇ ਹੀ ਕਹਿ ਦਿੰਦੀ ਸੀ, ਬੇਬੇ, ਲਾ ਆ ਦਸ ਦਿਨ ਸ਼ਹਿਰ, ਸਾਡੇ ਸਿਰ 'ਤੇ ਹੀ ਬੈਠੀ ਰਹਿਣੀ ਆ। ਬੇਬੇ ਜੱਗੀ ਵੱਲ ਝਾਕਦੀ, ਪਰ ਜੱਗੀ ਅੱਗੋਂ ਕੁਝ ਨਾ ਬੋਲਦਾ, ਜਿਵੇਂ ਕਿਤੇ ਉਹ ਆਪਣੇ ਘਰ ਵਾਲੀ ਤੋਂ ਡਰਦਾ ਹੋਵੇ। ਆਪਣੇ ਨੂੰਹ-ਪੁੱਤ ਦੀਆਂ ਗੱਲਾਂ ਸੁਣ ਕੇ ਗੁਰਦਿਆਲ ਕੌਰ ਦੁਖੀ ਹੋ ਜਾਂਦੀ। ਇੱਕ ਦਿਨ ਉਸਦੀ ਨੂੰਹ ਨੇ ਉਸਨੂੰ ਫੇਰ ਸਵੇਰੇ-ਸਵੇਰੇ ਉਹੀ ਗੱਲ ਕਹੀ ਤਾਂ ਉਸਦਾ ਮਨ ਦੁਖੀ ਹੋ ਗਿਆ ਅਤੇ ਉਸਨੂੰ ਬਹੁਤ ਗੁੱਸਾ ਆਇਆ। ਉਹ ਝੋਲਾ ਚੁੱਕ ਕੇ ਆਪਣੀ ਧੀ ਕੋਲ ਚਲੀ ਗਈ। ਧੀ ਅਚਾਨਕ ਆਪਣੀ ਮਾਂ ਨੂੰ ਆਇਆ ਵੇਖ ਕੇ ਬੜੀ ਖੁਸ਼ ਹੋਈ ਤੇ ਘੁੱਟ ਕੇ ਮਿਲੀ ਤੇ ਕਹਿੰਦੀ, ਬੇਬੇ, ਤੇਰਾ ਚਿੱਤ ਕਿਵੇਂ ਕਰਿਆ ਆਇਆ ਮੈਨੂੰ ਮਿਲਣ ਨੂੰ? ਤਾਂ ਉਹ ਕਹਿੰਦੀ, ਪੁੱਤ, ਮੈਨੂੰ ਤਾਂ ਤੇਰੀ ਬੜੀ ਯਾਦ ਆਈ ਸੀ, ਮੈਂ ਕਿਹਾ ਚੱਲ ਮੈਂ ਆਪਣੀ ਧੀ ਨੂੰ ਮਿਲ ਆਵਾਂ। ਰਾਣੋ ਦੇ ਕੋਲ ਉਹ ਦੋ ਰਾਤਾਂ ਰਹੀ ਅਤੇ ਉਹਦੇ ਨਾਲ ਦੁੱਖ-ਸੁੱਖ ਸਾਂਝਾ ਕੀਤਾ।
ਤਾਂ ਉਸਨੇ ਪੁੱਛਿਆ, "ਬੇਬੇ, ਨੂੰਹਾਂ ਤੇਰੇ ਨਾਲ ਚੰਗਾ ਸਲੂਕ ਕਰਦੀਆਂ ਨੇ?" ਦੁਖੀ ਹੋਈ ਗੁਰਦਿਆਲ ਕੌਰ ਤੋਂ ਆਪਣੀਆਂ ਨੂੰਹਾਂ ਦੀਆਂ ਸਾਰੀਆਂ ਗੱਲਾਂ ਆਪਣੀ ਧੀ ਨੂੰ ਦੱਸੀਆਂ ਗਈਆਂ, ਕਿਉਂਕਿ ਉਹ ਢਿੱਡ ਹੌਲਾ ਕਰੇ ਵੀ ਤਾਂ ਕਿਸ ਕੋਲ ਕਰੇ। ਉਸਨੇ ਆਪਣੀ ਧੀ ਨੂੰ ਝੂਠ ਨਾ ਬੋਲਿਆ ਅਤੇ ਸਾਰੀ ਸੱਚਾਈ ਦੱਸ ਦਿੱਤੀ ਕਿ ਸ਼ਹਿਰ ਵਾਲੀ ਨੂੰਹ ਕਿਵੇਂ ਨੱਕ ਬੁੱਲ੍ਹ ਕੱਢਦੀ ਸੀ, ਉਸ ਨੂੰ ਵੇਖ ਕੇ ਹੁਣ ਪਿੰਡ ਵਾਲੀ ਵੀ ਨੱਕ ਬੁੱਲ੍ਹ ਕੱਢਦੀ ਹੈ, ਮੇਰੇ ਨਾਲ ਤਾਂ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀਆਂ। ਇਹ ਗੱਲਾਂ ਸੁਣ ਕੇ ਰਾਣੋ ਹੈਰਾਨ ਰਹਿ ਗਈ ਤੇ ਉਸਨੇ ਕਿਹਾ, "ਬੇਬੇ, ਤੂੰ ਮੇਰੇ ਕੋਲ ਰਹਿ, ਤੈਨੂੰ ਕੋਈ ਲੋੜ ਨਹੀਂ। ਤੂੰ ਇੰਨਾ ਸਮਾਂ ਪਿੰਡ ਵਾਲੀ ਭਾਬੀ ਦਾ ਪਾਣੀ ਭਰਿਆ, ਗੋਲਾ ਧੰਦਾ ਕੀਤਾ, ਜਦੋਂ ਸ਼ਹਿਰ ਵਾਲੀ ਕੋਲ ਗਈ ਤਾਂ ਅੱਗੋਂ ਉਹਨੇ ਵੀ ਤੇਰੀ ਬੇਇੱਜ਼ਤੀ ਕਰ ਦਿੱਤੀ। ਤੂੰ ਮੇਰੇ ਕੋਲ ਰਹਿ ਬੇਬੇ, ਮੈਂ ਤੈਨੂੰ ਆਪੇ ਰੋਟੀ ਦੇ ਦੇਵਾਂਗੀ।" "ਪੁੱਤ, ਗੱਲ ਰੋਟੀ ਦੀ ਨਹੀਂ, ਮਾਵਾਂ ਧੀਆਂ ਕੋਲੇ ਰਹਿੰਦੀਆਂ ਚੰਗੀਆਂ ਨਹੀਂ ਲੱਗਦੀਆਂ।" ਇਹ ਕਹਿ ਕੇ ਉਸਨੇ ਲੰਮਾ ਜਿਹਾ ਹਉਕਾ ਲਿਆ ਅਤੇ ਉੱਥੋਂ ਤੁਰ ਗਈ। ਫਿਰ ਇੱਕ ਦਿਨ ਰਾਣੋ ਨੂੰ ਉਸਨੇ ਫੋਨ ਕੀਤਾ। ਉਸਨੇ ਗੁਆਂਢੀਆਂ ਦੇ ਘਰੋਂ ਫੋਨ ਕੀਤਾ ਸੀ ਕਿ ਰਾਣੋ, ਤੇਰੀ ਭਾਬੀ ਮੇਰੇ ਨਾਲ ਬੜਾ ਮਾੜਾ ਸਲੂਕ ਕਰਦੀ ਆ, ਮੈਂ ਕਿੰਨੇ ਦਿਨਾਂ ਤੋਂ ਬਿਮਾਰ ਹਾਂ ਤੇ ਕਿੰਨੇ ਵਾਰ ਤੇਰੇ ਭਰਾ ਨੂੰ ਵੀ ਕਹਿ ਦਿੱਤਾ ਕਿ ਜੱਗੀ, ਮੈਨੂੰ ਦਵਾਈ ਦਵਾ ਦੇ, ਤੇ ਅੱਗੋਂ ਤੇਰੀ ਭਾਬੀ ਕਹਿੰਦੀ ਆ ਕਿ ਘਰੇ ਪਈ ਗੋਲੀਆਂ ਦੇਈ ਤਾਂ ਜਾਂਦੀ ਆਂ, ਹੁਣ ਇਹਨੂੰ ਦਾਖਲ ਕਰਕੇ ਨਾ ਬਹਿ ਜੀਂ। ਜੇ ਇਸ ਨੂੰ ਦਾਖਲ ਕਰ ਲਿਆ ਤਾਂ ਡੰਗਰ ਪਸ਼ੂ ਕੌਣ ਸਾਂਭੂ ਤੇ ਨਾਲੇ ਪਤਾ ਨਹੀਂ ਹਸਪਤਾਲ ਵਾਲੇ ਕਿੰਨੇ ਪੈਸੇ ਲੈਣਗੇ। ਪਰ ਧੀਏ, ਮੈਂ ਬਹੁਤ ਜ਼ਿਆਦਾ ਬਿਮਾਰ ਆਂ। ਰਾਣੋ ਨੇ ਆਪਣੇ ਸ਼ਹਿਰ ਵਾਲੇ ਭਰਾ ਭਰਜਾਈ ਨੂੰ ਫੋਨ ਕੀਤਾ ਤਾਂ ਅੱਗੋਂ ਦੋਨੇ ਹੱਥ ਖੜ੍ਹੇ ਕਰ ਗਏ ਬਈ ਅਸੀਂ ਤਾਂ ਡਿਊਟੀ 'ਤੇ ਜਾਂਦੇ ਹਾਂ, ਇਹਨੂੰ ਦਾਖਲ ਕਰਕੇ ਅਸੀਂ ਇਹਦੇ ਕੋਲ ਕਿਵੇਂ ਰਹਿ ਸਕਦੇ ਹਾਂ, ਅਸੀਂ ਇੰਨੀਆਂ ਛੁੱਟੀਆਂ ਨਹੀਂ ਲੈ ਸਕਦੇ। ਰਾਣੋ ਕਹਿਣ ਲੱਗੀ, "ਭਾਬੀ, ਜੇ ਪਿੱਛੇ ਤੇਰੀ ਮਾਂ ਬਿਮਾਰ ਸੀ, ਉਦੋਂ ਤੂੰ ਇਕੱਠੀਆਂ ਹਫ਼ਤੇ ਦੀਆਂ ਛੁੱਟੀਆਂ ਲੈ ਲਈਆਂ ਸੀ। ਫਿਰ ਉਸਨੇ ਆਪਣੇ ਭਰਾ ਗੁਰਜੀਤੇ ਨਾਲ ਗੱਲ ਕੀਤੀ ਤੇ ਉਸਨੂੰ ਕਹਿਣ ਲੱਗੀ, "ਵੀਰੇ, ਤੈਨੂੰ ਆਪਣੀ ਮਾਂ ਦਾ ਬਲੀਦਾਨ ਭੁੱਲ ਗਿਆ? ਮਾਂ ਨੇ ਕਿਵੇਂ ਔਖੇ ਸੌਖੇ ਹੋ ਕੇ ਸਾਨੂੰ ਸਾਰਿਆਂ ਨੂੰ ਪੜ੍ਹਾਇਆ ਲਿਖਾਇਆ, ਤੈਨੂੰ ਤਾਂ ਚੰਗੀ ਨੌਕਰੀ ਵੀ ਮਿਲ ਗਈ, ਮਾਂ ਦਾ ਦੇਣ ਤਾਂ ਤੂੰ ਸਾਰੀ ਉਮਰ ਨਹੀਂ ਦੇ ਸਕਦਾ।" ਪਰ ਉਸਨੇ ਆਪਣੀ ਭੈਣ ਦੀ ਗੱਲ ਪੂਰੀ ਸੁਣੇ ਬਿਨਾਂ ਹੀ ਫੋਨ ਕੱਟ ਦਿੱਤਾ। ਰਾਣੋ ਸਭ ਸਮਝ ਗਈ ਸੀ ਕਿ ਹੁਣ ਬੇਬੇ ਨੂੰ ਸਾਂਭਣ ਵਾਲਾ ਕੋਈ ਨਹੀਂ। ਰਾਣੋ ਆਪ ਆਪਣੇ ਸਹੁਰਿਆਂ ਤੋਂ ਗਈ ਅਤੇ ਆਪਣੀ ਬੇਬੇ ਨੂੰ ਹਸਪਤਾਲ ਵਿੱਚ ਲੈ ਗਈ। ਬੇਬੇ ਹਸਪਤਾਲ ਦੇ ਵਿੱਚ ਚਾਰ ਪੰਜ ਦਿਨ ਰੱਖੀ। ਡਾਕਟਰਾਂ ਨੇ ਦੱਸਿਆ ਕਿ ਇਹਨਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਹੈ ਅਤੇ ਕਮਜ਼ੋਰੀ ਵੀ ਹੈ। ਜੇਕਰ ਤੁਸੀਂ ਇਹਨਾਂ ਨੂੰ ਪਹਿਲਾਂ ਲੈ ਆਉਂਦੇ ਤਾਂ ਸ਼ਾਇਦ ਇਨਫੈਕਸ਼ਨ ਜਲਦੀ ਕੰਟਰੋਲ ਹੋ ਜਾਂਦੀ, ਹੁਣ ਤਾਂ ਬਹੁਤ ਔਖਾ ਹੈ। ਤੇ ਫਿਰ ਸੱਤਵੇਂ ਦਿਨ ਬੇਬੇ ਹਸਪਤਾਲ ਵਿੱਚ ਹੀ ਦਮ ਤੋੜ ਗਈ ਸੀ। ਰਾਣੋ ਦਾ ਰੋ ਰੋ ਕੇ ਬੁਰਾ ਹਾਲ ਸੀ। ਉਸਨੇ ਆਪਣੇ ਭਰਾਵਾਂ ਨੂੰ ਫੋਨ ਕਰ ਦਿੱਤੇ। ਪਹਿਲਾਂ ਤਾਂ ਉਸਦਾ ਦਿਲ ਕਰਦਾ ਸੀ ਕਿ ਮੈਂ ਉਹਨਾਂ ਨੂੰ ਫੋਨ ਨਾ ਹੀ ਕਰਾਂ, ਪਰ ਫਿਰ ਵੀ ਲੋਕਾਂ ਲੱਜੇ ਉਸਨੇ ਆਪਣੇ ਭਰਾਵਾਂ ਨੂੰ ਫੋਨ ਕਰ ਦਿੱਤਾ। ਪਹਿਲਾਂ ਉਸਨੇ ਸੋਚਿਆ ਸੀ ਕਿ ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰ ਦਿੰਦੀ ਹਾਂ, ਫਿਰ ਸੋਚਣ ਲੱਗੀ ਕਿ ਇਹ ਤਾਂ ਜਿਹੋ ਜਿਹੇ ਹੈਗੇ ਆ, ਮੈਂ ਇਹਨਾਂ ਨਾਲ ਇਹਨਾਂ ਵਾਲੀ ਨਾ ਕਰਾਂ। ਉਸਨੇ ਆਪਣੇ ਭਰਾਵਾਂ ਨੂੰ ਫੋਨ ਕੀਤਾ ਤੇ ਬੇਬੇ ਦੇ ਅੰਤਿਮ ਸੰਸਕਾਰ ਲਈ ਉਸਨੂੰ ਪਿੰਡ ਲੈ ਗਏ। ਹੁਣ ਬੇਬੇ ਦੀਆਂ ਸਾਰੀਆਂ ਰਸਮਾਂ ਹੋ ਚੁੱਕੀਆਂ ਸੀ ਅਤੇ ਭੋਗ ਵੀ ਪੈ ਗਿਆ ਸੀ। ਭੋਗ 'ਤੇ ਨੂੰਹਾਂ ਬੜਾ ਰੋਈਆਂ ਸੀ।
ਅੱਜ ਤਾਂ ਗੁਰਜੀਤਾ ਵੀ ਆ ਗਿਆ ਸੀ ਭੋਗ 'ਤੇ ਤੇ ਆਪਣੀ ਮਾਂ ਨੂੰ ਉੱਤੋਂ-ਉੱਤੋਂ ਰੋਂਦਾ ਸੀ ਤੇ ਲੋਕੀਂ ਵੀ ਕਹਿ ਰਹੇ ਸੀ ਕਿ ਭਾਈ ਤੁਸੀਂ ਤਾਂ ਬੜੀ ਸੇਵਾ ਕੀਤੀ ਆ ਆਪਦੀ ਮਾਂ ਦੀ, ਤੁਸੀਂ ਤਾਂ ਦਾਖਲ ਵੀ ਰੱਖੀ, ਜੇ ਨਹੀਂ ਬਚੀ ਤਾਂ ਹੁਣ ਤੁਹਾਡੇ ਕੀ ਹੱਥ ਵੱਸ ਆ। ਪਰ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ। ਭੋਗ ਪੈਣ ਤੋਂ ਬਾਅਦ ਜਦੋਂ ਬੇਬੇ ਦੇ ਭਰਾ ਭਰਜਾਈ, ਭੈਣਾਂ ਅਤੇ ਉਸ ਦੀ ਨਣਦ ਘਰ ਆਏ ਤਾਂ ਨੂੰਹ ਪੁੱਤਰ ਵੀ ਪਿੱਛੇ ਹੀ ਆ ਗਏ। ਚਾਹ ਪਾਣੀ ਪੀਤਾ ਅਤੇ ਗੱਲਾਂ ਬਾਤਾਂ ਤੋਂ ਬਾਅਦ ਗੁਰਜੀਤਾ ਕਹਿਣ ਲੱਗਿਆ ਕਿ ਚਲੋ ਅੱਜ ਤਾਂ ਸਾਰੇ ਰਿਸ਼ਤੇਦਾਰ ਬੈਠੇ ਹੀ ਨੇ, ਰੋਜ਼-ਰੋਜ਼ ਨਾ ਤਾਂ ਰਿਸ਼ਤੇਦਾਰਾਂ ਤੋਂ ਆਇਆ ਜਾਂਦਾ ਅਤੇ ਨਾ ਹੀ ਸਾਡੇ ਕੋਲੇ ਆਉਣ ਦਾ ਟਾਈਮ ਆ। ਮੈਂ ਤਾਂ ਇਹ ਕਹਿਣਾ ਕਿ ਅੱਜ ਆਪਾਂ ਸਾਰਾ ਨਿਬੇੜਾ ਕਰ ਹੀ ਦਿੰਨੇ ਆਂ। ਉਸ ਦੀ ਨਿਬੇੜੇ ਵਾਲੀ ਗੱਲ ਸੁਣ ਕੇ ਜੱਗੀ ਕਹਿਣ ਲੱਗਿਆ ਕਿ ਕਿਸ ਗੱਲ ਦਾ ਨਿਬੇੜਾ? ਤਾਂ ਗੁਰਜੀਤਾ ਕਹਿਣ ਲੱਗਿਆ ਕਿ ਅੱਜ ਤੱਕ ਨਾ ਤਾਂ ਮੈਂ ਬੇਬੇ ਦੇ ਸੋਨੇ ਬਾਰੇ ਪੁੱਛਿਆ ਸੀ ਅਤੇ ਨਾ ਹੀ ਮੈਂ ਕਦੇ ਜ਼ਮੀਨ ਦਾ ਠੇਕਾ ਪੁੱਛਿਆ ਸੀ। ਮੈਂ ਕਹਿੰਦਾ ਸੀ ਕਿ ਅੱਜ ਆਪਾਂ ਇਸ ਗੱਲ ਦਾ ਨਿਬੇੜਾ ਕਰ ਲਈਏ। ਤਾਂ ਉਸ ਦੇ ਮਾਮੇ ਨੇ ਪੁੱਛਿਆ ਕਿ ਤੂੰ ਦੱਸ ਕੀ ਨਿਬੇੜਾ ਕਰਨਾ ਚਾਹੁੰਦਾ ਹੈਂ? ਤਾਂ ਗੁਰਜੀਤਾ ਕਹਿਣ ਲੱਗਿਆ ਕਿ ਬੇਬੇ ਦੇ ਕੰਨਾਂ ਵਿੱਚ ਸੋਨੇ ਦੇ ਕਾਂਟੇ ਸੀ, ਉਹ ਕਾਂਟੇ ਘੱਟੋ-ਘੱਟ ਦੋ ਤੋਲਿਆਂ ਦੇ ਹੋਣਗੇ। ਮੈਂ ਚਾਹੁੰਦਾ ਸੀ ਕਿ ਉਹ ਦੋਨੋਂ ਕਾਂਟੇ, ਦੋਨੋਂ ਤੋਲੇ ਸਾਨੂੰ ਅੱਧੇ-ਅੱਧੇ ਦੋਨਾਂ ਭਰਾਵਾਂ ਨੂੰ ਕਰ ਦਿੱਤੇ ਜਾਣ। ਨਾਲੇ ਬਈ ਜ਼ਮੀਨ ਦਾ ਜਿਹੜਾ ਠੇਕਾ ਬੇਬੇ ਦਾ ਸਾਰਾ ਠੇਕਾ ਹਿੱਸਾ ਛੋਟੇ ਕੋਲ ਸੀ, ਹੁਣ ਸਾਨੂੰ ਉਹਦੇ ਵਿੱਚੋਂ ਵੀ ਅੱਧਾ-ਅੱਧਾ ਚਾਹੀਦਾ ਹੈ, ਕੱਲ੍ਹ ਨੂੰ ਸਾਡੇ ਵਿੱਚ ਕੋਈ ਲੜਾਈ ਨਾ ਪਵੇ। ਤੇ ਹੁਣ ਡਿਊਟੀ ਵਾਲੇ ਦੀ ਬਹੂ ਬੋਲੀ ਵੀ ਜੋ ਬੇਬੇ ਦਾ ਸੰਦੂਕ ਹੈ, ਬੇਬੇ ਦੇ ਸੰਦੂਕ ਵਿੱਚ ਬੇਬੇ ਦੀਆਂ ਮੋਹਰਾਂ ਪਈਆਂ ਸੀ। ਇੱਕ ਵਾਰੀ ਸਾਨੂੰ ਬੇਬੇ ਨੇ ਦੱਸਿਆ ਸੀ ਕਿ ਮੇਰੀ ਮਾਂ ਨੇ ਮੈਨੂੰ ਮੋਹਰਾਂ ਪਾਈਆਂ ਸੀ ਅਤੇ ਉਹ ਮੋਹਰਾਂ ਬੇਬੇ ਨੇ ਆਪਣੇ ਸੰਦੂਕ ਵਿੱਚ ਰੱਖੀਆਂ ਹੋਈਆਂ ਨੇ, ਉਹਨਾਂ ਵਿੱਚੋਂ ਵੀ ਸਾਨੂੰ ਅੱਧ ਚਾਹੀਦਾ ਹੈ। ਆਖਰ ਬੇਬੇ ਸਾਰਿਆਂ ਦੀ ਸਾਂਝੀ ਸੀ, ਬੇਬੇ ਇਹਦੀ ਇਕੱਲੇ ਦੀ ਤਾਂ ਨਹੀਂ ਸੀ। ਤਾਂ ਛੋਟੀ ਨੂੰਹ ਬੋਲੀ, ਕਿਉਂ, ਬੇਬੇ ਰਹਿੰਦੀ ਤਾਂ ਸਾਡੇ ਚੁੱਲ੍ਹੇ 'ਤੇ ਸੀ, ਫਿਰ ਬੇਬੇ ਦੀ ਹਰੇਕ ਚੀਜ਼ ਸਾਡੀ ਹੀ ਹੋਈ। ਉਦੋਂ ਤਾਂ ਤੁਸੀਂ ਬੇਬੇ ਨੂੰ ਦੋ ਦਿਨ ਗਈ ਨੂੰ ਨਹੀਂ ਜਰਦੇ ਸੀ, ਉਹਨੂੰ ਨੱਕ ਬੁੱਲ੍ਹ ਕੱਢਣ ਲੱਗ ਜਾਂਦੇ ਸੀ। ਹੁਣ ਬੇਬੇ ਦੀਆਂ ਚੀਜ਼ਾਂ 'ਤੇ ਤੁਹਾਨੂੰ ਹੱਕ ਆਉਂਦਾ ਹੈ? ਬੇਬੇ ਨੂੰ ਇੱਕ ਦਿਨ ਤਾਂ ਤੁਸੀਂ ਆਪਣੇ ਕੋਲ ਰੱਖਿਆ ਨਹੀਂ। ਬੇਬੇ ਦੀਆਂ ਟੂਮਾਂ ਪਿੱਛੇ ਨੂੰਹ ਪੁੱਤ ਲੜ ਰਹੇ ਸੀ ਤਾਂ ਉੱਥੇ ਖੜ੍ਹੀ ਰਾਣੋ ਇਹ ਸਭ ਦੇਖ ਕੇ ਬਹੁਤ ਦੁਖੀ ਹੋ ਰਹੀ ਸੀ। ਉਸ ਨੂੰ ਬਹੁਤ ਗੁੱਸਾ ਚੜ੍ਹਿਆ ਤੇ ਉਹ ਕਹਿਣ ਲੱਗੀ, ਵਾਹ ਬਈ ਤੁਹਾਡੇ, ਹੁਣ ਬੇਬੇ ਮਰ ਗਈ ਤਾਂ ਬੇਬੇ ਤੁਹਾਡੀ ਆਪਣੀ ਹੋ ਗਈ, ਬੇਬੇ ਤੁਹਾਡੀ ਸਾਂਝੀ ਹੋ ਗਈ। ਨਾ ਛੋਟੀ ਭਾਬੀ ਤੂੰ ਕੀ ਕਿਹਾ, ਬੇਬੇ ਤੁਹਾਡੀ ਸਾਂਝੀ ਹੈ? ਤੇ ਵੱਡੀ ਭਾਬੀਏ ਤੂੰ ਕੀ ਕਿਹਾ ਕਿ ਬੇਬੇ ਤੁਹਾਡੀ ਵੀ ਹੈ, ਤੁਹਾਨੂੰ ਹਿੱਸਾ ਚਾਹੀਦਾ ਹੈ ਬੇਬੇ ਦੀਆਂ ਟੂਮਾਂ ਦੇ ਵਿੱਚੋਂ, ਮੈਨੂੰ ਬੇਬੇ ਦੇ ਸਮਾਨ ਵਿੱਚੋਂ ਕੁਝ ਨਹੀਂ ਚਾਹੀਦਾ। ਤਾਂ ਮਾਮਾ ਕਹਿਣ ਲੱਗਾ, ਨਾ ਭਾਈ, ਤੇਰਾ ਹਿੱਸਾ ਵੀ ਰੱਖਾਂਗੇ, ਆਖਰ ਤੂੰ ਧੀ ਆਂ ਗੁਰਦਿਆਲ ਕੌਰ ਦੀ, ਤੈਨੂੰ ਵੀ ਤਾਂ ਗੁਰਦਿਆਲ ਕੌਰ ਦੀ ਕੋਈ ਨਿਸ਼ਾਨੀ ਚਾਹੀਦੀ ਹੈ। ਤਾਂ ਰਾਣੋ ਕਹਿਣ ਲੱਗੀ, ਮਾਮਾ ਜੀ, ਮੇਰੇ ਕੋਲ ਮੇਰੇ ਬੇਬੇ ਦੀਆਂ ਨਿਸ਼ਾਨੀਆਂ ਹੈਗੀਆਂ ਨੇ। ਜੋ ਆਖਰੀ ਵਾਰ ਮੇਰੀ ਬੇਬੇ ਨੇ ਮੇਰੇ ਨਾਲ ਦੁੱਖ ਸੁੱਖ ਕੀਤਾ ਸੀ, ਉਹ ਹਮੇਸ਼ਾ ਮੇਰੇ ਦਿਲ ਦੇ ਵਿੱਚ ਰਹੇਗਾ। ਪਰ ਮਾਮਾ ਜੀ, ਜੋ ਇਹਨਾਂ ਨੇ ਬੇਬੇ ਦੇ ਨਾਲ ਕੀਤੀ, ਉਹ ਤੁਸੀਂ ਸੋਚ ਵੀ ਨਹੀਂ ਸਕਦੇ, ਤੁਹਾਨੂੰ ਤਾਂ ਪੂਰੀ ਗੱਲ ਪਤਾ ਹੀ ਨਹੀਂ।
ਮੇਰੀ ਬੇਬੇ ਰੋਂਦੀ ਕੁਰਲਾਉਂਦੀ ਮਰ ਗਈ ਕਿ ਮੈਨੂੰ ਦਾਖਲ ਕਰ ਲਵੋ, ਮੈਂ ਬਿਮਾਰ ਹਾਂ। ਦੋਨਾਂ ਭਰਾਵਾਂ ਨੇ ਦਾਖਲ ਨਹੀਂ ਕੀਤੀ। ਵੱਡਾ ਕਹਿੰਦਾ ਮੈਂ ਡਿਊਟੀ 'ਤੇ ਜਾਂਦਾ, ਮੈਂ ਛੁੱਟੀ ਨਹੀਂ ਲੈ ਸਕਦਾ ਤੇ ਛੋਟਾ ਕਹਿੰਦਾ ਕਿ ਮੇਰੇ ਘਰ ਦਾ ਕੰਮ ਹੈ, ਮੈਂ ਕੰਮ ਨਹੀਂ ਛੱਡ ਸਕਦਾ। ਵੱਡੇ ਦੇ ਘਰੇ ਦੋ ਦਿਨ ਬੇਬੇ ਰਹਿਣ ਗਈ ਤਾਂ ਭਾਬੀ ਨੇ ਅਜਿਹਾ ਸਲੂਕ ਕੀਤਾ ਕਿ ਬੇਬੇ ਵਿਚਾਰੀ ਅਗਲੇ ਦਿਨ ਹੀ ਵਾਪਸ ਮੁੜ ਆਈ ਤੇ ਇਹਨਾਂ ਨੇ ਜਮਾਂ ਵੀ ਬੇਬੇ ਦੀ ਦੱਸ ਪੁੱਛ ਨਹੀਂ ਕੀਤੀ। ਤਾਂ ਅੱਗੋਂ ਮਾਮਾ ਕਹਿਣ ਲੱਗਿਆ, ਅੱਛਾ ਧੀਏ, ਇਹ ਗੱਲ ਹੈ? ਤੇ ਆਪਣੇ ਭਾਣਜਿਆਂ ਨੂੰ ਕਹਿਣ ਲੱਗਿਆ, ਓਏ ਤੁਹਾਨੂੰ ਸ਼ਰਮ ਨਹੀਂ ਆਉਂਦੀ ਦੋਨਾਂ ਨੂੰ? ਉਹਨੇ ਵਿਧਵਾ ਹੋ ਕੇ ਤੁਹਾਨੂੰ ਕਿਵੇਂ ਪਾਲਿਆ? ਸੱਸ ਸਹੁਰੇ ਦੇ ਗੋਡੇ ਲੱਗ ਕੇ ਉਸਨੇ ਸਾਰੀ ਉਮਰ ਰੰਡੇਪੇ ਦੇ ਵਿੱਚ ਕੱਟੀ ਕਿ ਮੇਰੇ ਪੁੱਤ ਜਵਾਨ ਹੋਣਗੇ ਤੇ ਮੈਨੂੰ ਸੁੱਖ ਦੀ ਰੋਟੀ ਦੇਣਗੇ, ਤੇ ਤੁਸੀਂ ਮੇਰੀ ਭੈਣ ਦੇ ਨਾਲ ਆਹ ਕੀਤੀ? ਓਏ ਦਰਫਿੱਟੇ ਮੂੰਹ ਤੁਹਾਡੇ। ਭਾਈ ਤੁਸੀਂ ਭੋਗ 'ਤੇ ਬੈਠੀਆਂ ਰੋ ਕਿਉਂ ਰਹੀਆਂ ਸੀ? ਲੰਬੇ ਲੰਬੇ ਵੈਣ ਕਿਉਂ ਪਾ ਰਹੀਆਂ ਸੀ, ਜਦੋਂ ਤੁਸੀਂ ਆਪਣੀ ਸੱਸ ਨੂੰ ਸਾਂਭ ਹੀ ਨਹੀਂ ਸਕੀਆਂ? ਆਖਰੀ ਟਾਈਮ 'ਤੇ ਤਾਂ ਰਾਣੋ ਕੰਮ ਆਈ ਤੇ ਰਾਣੋ ਕਹਿੰਦੀ, ਮਾਮਾ ਜੀ, ਮੈਂ ਬੇਬੇ ਨੂੰ ਦਾਖਲ ਕੀਤਾ ਹਸਪਤਾਲ ਦੇ ਵਿੱਚ, ਹਸਪਤਾਲ ਦੇ ਵਿੱਚ ਮੈਂ ਕੋਲ ਰਹੀ, ਇਹ ਤਾਂ ਇੰਨੇ ਬੇਸ਼ਰਮ ਨੇ, ਉੱਥੇ ਲੋਕਾਂ ਲੱਜੋਂ ਬੇਬੇ ਦਾ ਪਤਾ ਲੈਣ ਵੀ ਨਾ ਆਏ। ਮਰੀ ਤੋਂ ਆਏ ਜਦੋਂ ਮੈਂ ਫੋਨ ਕੀਤਾ, ਤੇ ਹੁਣ ਕਹਿੰਦੇ ਆ ਕਿ ਬੇਬੇ ਸਾਡੀ ਸਾਂਝੀ ਆ। ਇਹ ਗੱਲ ਸੁਣ ਕੇ ਸਾਰੇ ਰਿਸ਼ਤੇਦਾਰ ਉਹਨਾਂ 'ਤੇ ਥੂ ਥੂ ਕਰ ਰਹੇ ਸੀ ਤੇ ਇੱਕ ਸਿਆਣਾ ਬੰਦਾ ਕਹਿਣ ਲੱਗਿਆ ਕਿ ਬੇਬੇ ਦੀਆਂ ਸਾਰੀਆਂ ਚੀਜ਼ਾਂ ਰਾਣੋ ਨੂੰ ਦੇ ਦੇਵੋ। ਪਰ ਰਾਣੋ ਕਹਿੰਦੀ, ਨਹੀਂ, ਮੈਂ ਆਪਣੀ ਬੇਬੇ ਦੀ ਕੋਈ ਚੀਜ਼ ਨਹੀਂ ਲੈ ਕੇ ਜਾਣੀ, ਸੋਨਾ ਅਤੇ ਜ਼ਮੀਨ ਇਹਨਾਂ ਨੂੰ ਹੀ ਵੰਡ ਦੇਵੋ। ਪਰ ਮੈਂ ਇੱਕ ਗੱਲ ਦੱਸ ਦੇਵਾਂ ਕਿ ਤੁਸੀਂ ਬੇਸ਼ੱਕ ਸਾਰਾ ਕੁਝ ਰੱਖ ਲਵੋਗੇ, ਪਰ ਕਦੇ ਨਾ ਕਦੇ ਤੁਹਾਡੇ ਮਨ ਵਿੱਚ ਇਹ ਗੱਲ ਜ਼ਰੂਰ ਆਵੇਗੀ ਕਿ ਤੁਸੀਂ ਬੇਬੇ ਦੇ ਨਾਲ ਚੰਗਾ ਨਹੀਂ ਕੀਤਾ। ਬੁੱਢੇ ਤਾਂ ਤੁਸੀਂ ਵੀ ਹੋਣਾ ਹੈ, ਅੱਗੇ ਤੁਹਾਡੀ ਔਲਾਦ ਨੇ ਵੀ ਸਾਰਾ ਕੁਝ ਵੇਖਿਆ ਹੈ। ਤੁਹਾਡੀ ਔਲਾਦ ਨੇ ਤੁਹਾਨੂੰ ਜੋ ਦਿਨ ਦਿਖਾਉਣੇ ਨੇ, ਉਹ ਵੀ ਤੁਸੀਂ ਯਾਦ ਹੀ ਰੱਖੋਗੇ। ਜਿਵੇਂ ਤੁਸੀਂ ਆਪਣੀ ਮਾਂ ਦੇ ਨਾਲ ਕੀਤਾ, ਇੱਕ ਨਾ ਇੱਕ ਦਿਨ ਤੁਹਾਡੇ ਨਾਲ ਵੀ ਜ਼ਰੂਰ ਹੋਵੇਗਾ। ਇਹ ਸੁਣ ਕੇ ਨੂੰਹਾਂ ਪੁੱਤ ਧਾਹਾਂ ਮਾਰ ਕੇ ਰੋਣ ਲੱਗੇ। ਮੁੰਡਿਆਂ ਦੇ ਤਾਂ ਹੋਸ਼ ਹੀ ਉੱਡ ਗਏ। ਚਾਰੋਂ ਜਾਣੇ ਅੱਖਾਂ ਭਰ ਕੇ ਖੜ੍ਹੇ ਸੀ, ਪਰ ਹੁਣ ਜੋ ਕੁਝ ਹੋ ਗਿਆ ਸੀ ਉਹਦਾ ਕੁਝ ਨਹੀਂ ਹੋ ਸਕਦਾ ਸੀ। ਰਾਣੋ ਚੁੱਪਚਾਪ ਝੋਲਾ ਚੁੱਕ ਕੇ ਆਪਣੇ ਸਹੁਰਿਆਂ ਦੇ ਘਰ ਵੱਲ ਨੂੰ ਚੱਲ ਪਈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।